ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ। ਇਹ ਡਿਜ਼ਾਈਨ ਆਪਣਾ ਤਿੰਨਾਂ ਤਿੰਨਾਂ ਕੁੰਡਿਆਂ ਵਿੱਚ ਬਣਨਾ। ਵੈਸੇ ਤਾਂ ਚਲੋ ਕੋਈ ਗੱਲ ਨਹੀਂ, ਇੱਕ ਕੁੰਡਾ ਆਪਾਂ ਵੱਧ ਵੀ ਪਾ ਸਕਦੇ ਹਾਂ, ਉਹ ਸਾਈਡਾਂ ਤੇ ਆ ਜਾਊਗਾ, ਸਹੀ ਹੋ ਜਾਊਗਾ। ਕੋਈ ਵੀ ਬਾਰਡਰ ਬਣਾ ਕੇ ਉੱਪਰ ਆਹ ਡਿਜ਼ਾਈਨ ਬਣਾ ਸਕਦੇ ਹਾਂ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਆਪਾਂ ਹੁਣ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਲਾਹ ਲਿਆ। ਸਾਰੀ ਸਿਲਾਈ ਜਿਹੜੀ ਆਪਾਂ ਸਿੱਧੀ ਹੀ ਬਣਾਵਾਂਗੇ। ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਸਾਰੀ ਸਿੱਧੀ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਇਹ ਵੀ। ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਪਾ ਲਈ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਤੋਂ ਆਪਾਂ ਜਿਹੜੇ ਇਹ ਡਿਜ਼ਾਈਨ ਬਣਾਵਾਂਗੇ। ਪਹਿਲਾ ਕੁੰਡਾ ਲਾਹ ਲਓ ਜਾਂ ਬੁਣ ਲਓ, ਤੁਹਾਡੀ ਮਰਜ਼ੀ ਆ। ਹੁਣ ਆਪਾਂ ਇਸ ਕੁੰਡੇ ਤੇ ਦੋ ਦੋ ਵਲ ਪਾਉਣੇ ਆ ਇਸ ਤਰ੍ਹਾਂ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਦੋ ਦੋ ਕੁੰਡੇ ਤੇ ਦੋ ਦੋ ਵਲ ਪਾ ਕੇ ਹਰੇਕ ਕੁੰਡੇ ਤੇ ਉਲਟੀ ਸਾਈਡ ਤੋਂ ਸਿਲਾਈ ਜਿਹੜੀ ਬਣਾਉਣੀ ਦੂਸਰੀ। ਦੋ ਦੋ ਵਲ ਪਾਈ ਜਾਣੇ ਆ ਹਰੇਕ ਕੁੰਡੇ ਤੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬੁਣ ਲੈਣਾ। ਹੁਣ ਆਪਣੀ ਤੀਸਰੀ ਸਿਲਾਈ ਆ ਗਈ। ਤੀਸਰੀ ਸਿਲਾਈ 'ਚ ਆਪਾਂ ਕੀ ਕਰਨਾ, ਪਹਿਲਾ ਕੁੰਡਾ ਬੁਣ ਲਓ ਚਾਹੇ ਲਾਹ ਲਓ, ਤੁਹਾਡੀ ਮਰਜ਼ੀ ਆ।
ਪਹਿਲੇ ਕੁੰਡੇ ਦਾ ਆਪਾਂ ਵਾਲ ਲਾਹ ਲੈਣਾ ਇਸ ਤਰ੍ਹਾਂ, ਫਿਰ ਦੂਸਰੇ ਕੁੰਡੇ ਦਾ ਵਾਲ ਲਾਹ ਲੈਣਾ, ਫਿਰ ਤੀਸਰੇ ਕੁੰਡੇ ਦਾ ਵਾਲ ਲਾਹੁਣਾ। ਤਿੰਨਾਂ ਕੁੰਡਿਆਂ ਦੇ ਵਾਲ ਲਾਹ ਕੇ ਆਪਾਂ ਇਸ ਤਰ੍ਹਾਂ ਸਿਲਾਈ 'ਚ ਪਾ ਲੈਣੇ ਆ। ਧਾਗਾ ਆਪਾਂ ਅੱਗੇ ਕਰ ਲੈਣਾ। ਪਹਿਲਾਂ ਤਿੰਨਾਂ ਕੁੰਡਿਆਂ ਨੂੰ ਆਪਾਂ ਸਿੱਧਾ ਬੁਣ ਲੈਣਾ, ਉਲਟਾ ਬੁਣ ਲੈਣਾ, ਫਿਰ ਧਾਗਾ ਪਿੱਛੇ ਕਰਕੇ ਫਿਰ ਤਿੰਨਾਂ ਨੂੰ ਆਪਾਂ ਸਿੱਧਾ ਬੁਣ ਲੈਣਾ, ਫਿਰ ਧਾਗਾ ਅੱਗੇ ਕਰਕੇ ਉਲਟਾ ਬੁਣ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਆਪਣੇ ਬਣ ਗਏ ਇੱਥੇ। ਧਾਗਾ ਆਪਾਂ ਅੱਗੇ ਹੀ ਰੱਖਣਾ। ਹੁਣ ਫਿਰ ਆਪਾਂ ਵਲ ਲਾ ਲੈਣਾ, 1, 2, 3। ਤਿੰਨਾਂ ਕੁੰਡਿਆਂ ਦੇ ਵਲ ਲਾ ਲਏ। ਬੈਕ ਸਾਈਡ ਸਿਲਾਈ 'ਚ ਪਾ ਕੇ ਇਸ ਤਰ੍ਹਾਂ ਆਪਾਂ ਪਹਿਲਾਂ ਆਪਾਂ ਉਲਟਾ ਬੁਣ ਲੈਣੇ ਆ ਤਿੰਨੇ ਕੁੰਡੇ, ਫਿਰ ਧਾਗਾ ਪਿੱਛੇ ਕਰਕੇ ਫਿਰ ਸਿੱਧੇ ਬੁਣ ਲੈਣੇ ਆ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਉਲਟੇ ਬੁਣ ਲੈਣੇ, ਧਾਗਾ ਅੱਗੇ ਹੀ ਰੱਖਣਾ। ਫਿਰ ਤਿੰਨਾਂ ਕੁੰਡਿਆਂ ਦੇ ਵਲ ਲਾ ਲੈਣੇ। ਹੁਣ ਆਪਾਂ ਇੱਧਰਲੀ ਸਿਲਾਈ 'ਚ ਤਿੰਨੇ ਕੁੰਡੇ ਪਾ ਲੈਣੇ ਇਹ। ਪਹਿਲਾਂ ਆਪਾਂ ਇਹਨਾਂ ਨੂੰ ਉਲਟਾ ਬੁਣ ਲੈਣਾ, ਫਿਰ ਧਾਗਾ ਪਿੱਛੇ ਕਰਕੇ ਤਿੰਨਾਂ ਨੂੰ ਸਿੱਧੇ ਬੁਣ ਲੈਣਾ, ਫਿਰ ਧਾਗਾ ਅੱਗੇ ਲਿਆ ਕੇ ਉਲਟੇ ਬੁਣ ਲੈਣੇ। ਹੁਣ ਆਪਾਂ ਫਿਰ ਤਿੰਨਾਂ ਕੁੰਡਿਆਂ ਦੇ ਵਲ ਲਾ ਲੈਣੇ ਆ। ਤਿੰਨੇ ਕੁੰਡੇ ਆਪਾਂ ਇੱਧਰਲੀ ਸਿਲਾਈ 'ਚ ਕਰ ਲੈਣੇ ਆ। ਪਹਿਲਾਂ ਆਪਾਂ ਉਲਟੇ ਬੁਣ ਲੈਣੇ ਆ, ਫਿਰ ਧਾਗਾ ਪਿੱਛੇ ਕਰਕੇ ਸਿੱਧੇ ਬੁਣ ਲੈਣੇ ਆ, ਫਿਰ ਧਾਗਾ ਅੱਗੇ ਕਰਕੇ ਉਲਟੇ ਬੁਣ ਲੈਣੇ। ਤਿੰਨ ਕੁੰਡੇ ਔਰ ਤਿੰਨਾਂ ਦੇ ਤਿੰਨ ਕੁੰਡੇ ਬਣੀ ਜਾਣੇ ਆ। ਫਿਰ ਆਪਾਂ ਤਿੰਨ ਕੁੰਡਿਆਂ ਦੇ ਵਲ ਖੋਲ੍ਹ ਲੈਣੇ ਆ। ਫਿਰ ਆਪਾਂ ਇੱਧਰਲੀ ਸਿਲਾਈ 'ਚ ਲੈ ਆਉਣੇ ਤਿੰਨੇ। ਪਹਿਲਾਂ ਉਲਟੇ ਬਣਾ ਲੈਣੇ ਤਿੰਨੇ, ਫਿਰ ਆਪਾਂ ਸਿੱਧੇ ਬਣਾ ਲੈਣੇ ਆ, ਫਿਰ ਧਾਗਾ ਅੱਗੇ ਕਰਕੇ ਫਿਰ ਉਲਟੇ ਬਣਾ ਲੈਣੇ ਆ। ਫਿਰ ਤਿੰਨਾਂ ਕੁੰਡਿਆਂ ਦੇ ਵਲ ਖੋਲ੍ਹ ਲਓ। ਤਿੰਨੇ ਕੁੰਡੇ ਸਿਲਾਈ 'ਚ ਪਾ ਕੇ ਇੱਧਰਲੀ 'ਚ ਪਹਿਲਾਂ ਉਲਟੇ, ਫਿਰ ਸਿੱਧੇ, ਧਾਗਾ ਅੱਗੇ ਲਿਆ ਕੇ ਫਿਰ ਉਲਟੇ, ਫਿਰ ਤਿੰਨਾਂ ਕੁੰਡਿਆਂ ਦੇ ਵਲ ਖੋਲ੍ਹ ਲਏ। ਫਿਰ ਇੱਧਰਲੀ ਸਿਲਾਈ 'ਚ ਪਾ ਲਏ ਤਿੰਨੇ, ਪਹਿਲਾਂ ਉਲਟੇ, ਪਹਿਲਾਂ ਉਲਟੇ, ਫਿਰ ਸਿੱਧੇ, ਫਿਰ ਉਲਟੇ, ਲਾਸਟ ਵਾਲਾ ਕੁੰਡਾ ਜਿਹੜਾ ਉਲਟਾ ਬੁਣ ਲਾਂਗੇ।
ਹੁਣ ਜਿਹੜੀ ਆਪਣੀ ਚੌਥੀ ਸਿਲਾਈ ਸਾਰੀ ਸਿੱਧੀ ਉਲਟੀ ਬਣਾਵਾਂਗੇ। ਚੌਥੀ ਸਿਲਾਈ ਜਿਹੜੀ ਆਪਣੀ ਸਾਰੀ ਉਲਟੀ ਬਣੂਗੀ। ਇਹ ਸਿਲਾਈਆਂ ਚਾਰ ਚਾਰ ਆਪਾਂ ਉੱਪਰ ਉੱਪਰ ਪਾਉਣੀਆਂ ਤੇ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਫਿਰ ਬਣਾ ਕੇ ਦਿਖਾਉਣੀ ਆਪਾਂ ਥੋੜ੍ਹਾ ਜਿਹਾ ਤੁਹਾਨੂੰ। ਇਹ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਗਿਆ। ਡਿਜ਼ਾਈਨ ਬਣਾਉਣ ਪਹਿਲਾਂ ਆਪਾਂ ਡਿਜ਼ਾਈਨ ਇੱਥੇ ਬਣਾਇਆ, ਡਿਜ਼ਾਈਨ ਤੋਂ ਬਾਅਦ ਆਪਾਂ ਦੋ ਸਿਲਾਈਆਂ ਗੈਪ ਦੀਆਂ ਦਿੱਤੀਆਂ। ਆਪਾਂ ਦੋ ਸਿਲਾਈਆਂ ਗੈਪ ਦੀਆਂ ਹੋਈਆਂ ਤੇ ਦੋ ਦੂਜੀਆਂ ਹੋਈਆਂ, ਆਪਣੀਆਂ ਇੱਥੇ ਚਾਰ ਸਿਲਾਈਆਂ ਹੋਈਆਂ। ਉਲਟੀ ਸਿਲਾਈ 'ਚ ਆਪਾਂ ਇਹ ਡਿਜ਼ਾਈਨ ਬਣਾਉਣਾ ਸ਼ੁਰੂ ਕੀਤਾ। ਇੱਕ ਕੁੰਡੇ ਤੇ ਵਲ ਦੋ ਦੋ ਪਾ ਕੇ ਫਿਰ ਸਿੱਧੀ ਸਾਈਡ ਤੋਂ ਆਪਾਂ ਤਿੰਨਾਂ ਕੁੰਡਿਆਂ ਨੂੰ ਪਹਿਲਾਂ ਆਪਾਂ ਉਲਟੇ ਬੁਣ ਲਿਆ, ਫਿਰ ਸਿੱਧੇ ਬੁਣ ਲਿਆ, ਫਿਰ ਉਲਟੇ ਬੁਣ ਲਿਆ। ਇਸ ਤਰ੍ਹਾਂ ਹੀ ਆਪਾਂ ਡਿਜ਼ਾਈਨ ਬਣਾਇਆ। ਗੈਪ ਦੇਣ ਵਾਸਤੇ ਆਪਾਂ ਨੇ ਚਾਰ ਸਿਲਾਈਆਂ ਪਾਈਆਂ। ਇਹ ਤੁਸੀਂ ਘੱਟ ਵੱਧ ਵੀ ਪਾ ਸਕਦੇ ਆ। ਜੇ ਤੁਹਾਨੂੰ ਅੱਜ ਦੀ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਵੀਡੀਓ ਨਾਲ। Okay, bye bye.